ਹੋ ਨੀ ਮੁਟਿਆਰੇ ਬਾਂਕੀਏ ਨਾ ਰਹੇ,
ਵੇ ਮੇਰੀ ਅੱਖ ਦੇ ਚੱਲਣ ਇਸ਼ਾਰੇ,
ਹੋ ਦੁੱਖ ਰੱਖ ਦਿੰਦੇ ਤੋੜ ਕੇ।
ਪੀ ਲੈ ਪੀ ਲੈ ਵੇ ਡੋਡੇ ਰੱਖੇ ਆ ਨਿਚੋੜ ਕੇ।
ਜਿਹੜੇ ਨੂੰ ਜਿਨ੍ਹਾਂ ਦੇ ਬਾਹਲੇ ਡੋਡੇ ਲੱਗੇ ਵਨ, ਉਹਨਾਂ ਦਾ ਜਾਨ ਨਿਕਲ ਜਾਂਦੀ ਡੋਡੇ, ਕਹਿੰਦਾ ਹਾਏ ਓਏ। ਸਾਡੇ ਇੱਕ ਚਾਚਾ ਹੁੰਦਾ ਸੀ, ਉਹਨੇ ਉਹੀ ਸਵਾਲ ਕਹਿੰਦਾ ਤੁਸੀਂ ਰਾਜਸਥਾਨ ਨਹੀਂ ਜਾਂਦੇ ਹੁੰਦੇ ਆ? ਮੈਂ ਕਿਹਾ ਹਾਂਜੀ। ਯਾਰ ਉੱਥੋਂ ਤਾਂ ਮਿਲਦੇ। ਮੈਂ ਕਿਹਾ ਬਾਹਲੇ ਵਧੀਆ ਹੁੰਦੇ ਆ ਯਾਰ। ਫਿਰ ਤਾਂ ਕਹਿੰਦਾ ਜੇ ਤੂੰ ਲਿਆ ਦੇਣਾ ਪੁੱਤ ਬਣ ਕੇ। ਮੈਂ ਕਿਹਾ ਯਾਰ ਚਾਚਾ ਜੀ ਚੈਕਿੰਗ ਹੋ ਗਈ ਨਾ, ਮੁੜ ਕੇ ਕੰਮ ਖਰਾਬ ਹੋ ਜਾਂਦਾ। ਬਸ ਉਦਾਂ ਹੀ ਕਹਿੰਦਾ ਬਸ ਕੋਈ ਨਹੀਂ, ਤੂੰ ਗੱਲਾਂ ਹੀ ਕਰੀ ਜਾਇਆ ਕਰ, ਮੇਰੇ ਕੋਲ ਨਸ਼ਾ ਇਦਾਂ ਹੀ ਹੋ ਜਾਂਦਾ। ਹਾਂਜੀ, 1 2 3 4। ਨੀ ਮੁਟਿਆਰੇ ਬਾਂਕੀਏ ਨਾਰੇ,
ਵੇ ਮੇਰੀ ਅੱਖ ਦੇ ਚੱਲਣ ਇਸ਼ਾਰੇ,
ਹੋ ਨੀ ਮੁਟਿਆਰੇ ਬਾਂਕੀਏ ਨਾਰੇ,
ਵੇ ਮੇਰੀ ਅੱਖ ਦੇ ਚੱਲਣ ਇਸ਼ਾਰੇ,
ਹੋ ਦੁੱਖ ਰੱਖ ਦਿੰਦੇ ਤੋੜ ਕੇ।
ਪੀ ਲੈ ਪੀ ਲੈ ਵੇ ਡੋਡੇ ਰੱਖੇ ਆ ਨਿਚੋੜ ਕੇ, ਪੀ ਲੈ ਪੀ ਲੈ ਵੇ ਡੋਡੇ ਰੱਖੇ ਆ ਨਿਚੋੜ ਕੇ।
ਅਮਲੀ ਤਾਂ ਰੱਖੂ ਬਿੱਲੋ ਮੁੱਛ ਨੂੰ ਮਰੋੜ ਕੇ, ਪਹਿਲੀ ਜੱਟ ਰੱਖੂ ਬਿੱਲੋ ਮੁੱਛ ਨੂੰ ਮਰੋੜ ਕੇ। ਸਾਡੀ ਨਾਲ ਲੀਡਰਾਂ ਯਾਰੀ,
ਗੱਡੀ ਰੱਖੀ ਆ ਸਰਕਾਰੀ,
ਸਾਡੀ ਨਾਲ ਲੀਡਰਾਂ ਯਾਰੀ,
ਗੱਡੀ ਰੱਖੀ ਆ ਸਰਕਾਰੀ,
ਹੋ ਰੱਖੀ ਹਿੱਕੇ ਤੇ ਜੋਹਰ ਤੇ।
ਪੀ ਲੈ ਪੀ ਲੈ ਵੇ ਡੋਡੇ ਰੱਖੇ ਆ ਨਿਚੋੜ ਕੇ, ਪੀ ਲੈ ਪੀ ਲੈ ਵੇ ਡੋਡੇ ਰੱਖੇ ਆ ਨਿਚੋੜ ਕੇ।
ਅਮਲੀ ਤਾਂ ਰੱਖੂ ਬਿੱਲੋ ਮੁੱਛ ਨੂੰ ਮਰੋੜ ਕੇ, ਪਹਿਲੀ ਜੱਟ ਰੱਖੂ ਬਿੱਲੋ ਮੁੱਛ ਨੂੰ ਮਰੋੜ ਕੇ। ਹੋ ਪੱਲੇ ਹੈ ਸਰਪੰਚੀ ਆਈ,
ਸਾਰੇ ਕਰਦੇ ਬਾਈ ਬਾਈ,
ਹੋ ਪੱਲੇ ਹੈ ਸਰਪੰਚੀ ਆਈ,
ਸਾਰੇ ਕਹਿੰਦੇ ਬਾਈ ਬਾਈ,
ਹੋ ਚੱਲੇ ਮੂਸੇ ਵਾਲਾ ਫੋੜ ਤੇ।
ਪੀ ਲੈ ਪੀ ਲੈ ਵੇ ਡੋਡੇ ਰੱਖੇ ਆ ਨਿਚੋੜ ਕੇ, ਪੀ ਲੈ ਪੀ ਲੈ ਵੇ ਡੋਡੇ ਰੱਖੇ ਆ ਨਿਚੋੜ ਕੇ।
ਅਮਲੀ ਤਾਂ ਰੱਖੂ ਬਿੱਲੋ ਮੁੱਛ ਨੂੰ ਮਰੋੜ ਕੇ, ਪਹਿਲੀ ਜੱਟ ਰੱਖੂ ਬਿੱਲੋ ਮੁੱਛ ਨੂੰ ਮਰੋੜ ਕੇ।
ਵੇ ਮੈਂ ਸੋਚ ਮੰਨ ਗਈ ਤੇਰੀ,
ਲੈ ਲਈ ਨੁਕਰੀ ਨਾਲ ਬਸ਼ੇਰੀ,
ਵੇ ਮੈਂ ਸੋਚ ਮੰਨ ਗਈ ਤੇਰੀ,
ਹੋ ਲੈ ਲਈ ਨੁਕਰੀ ਨਾਲ ਬਸ਼ੇਰੀ,
ਬੋਲੀ ਜਾਊਗੀ ਕਰੋੜ ਤੇ।
ਪਹਿਲੀ ਜੱਟ ਰੱਖੂ ਬਿੱਲੋ, ਅਮਲੀ ਤਾਂ ਰੱਖੂ ਬਿੱਲੋ ਮੁੱਛ ਨੂੰ ਮਰੋੜ ਕੇ,
ਪੀ ਲੈ ਪੀ ਲੈ ਵੇ ਡੋਡੇ ਰੱਖੇ ਆ ਨਿਚੋੜ।
ਅਮਲੀ ਤਾਂ ਰੱਖੂ ਬਿੱਲੋ ਮੁੱਛ ਨੂੰ ਮਰੋੜ ਕੇ।